ਜੀ ਆਪਾਂ ਚੌਪਈ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਵਿੱਚ ਵਿਸਰਾਮ ਵੀ ਦੱਸ ਰਹੇ ਹਾਂ। ਤੁਸੀਂ ਪੌੜੀ ਲਿਖੀ ਵੇਖ ਰਹੇ ਹੋ, ਇਹ ਤੇਰ੍ਹਵੀਂ ਪੌੜੀ ਹੈ ਚੌਪਈ ਸਾਹਿਬ ਦੀ। ਪੰਕਤੀ ਆਉਂਦੀ ਜਬ ਉਦਕਰਖ ਕਰਾ, ਇੱਥੇ ਵਿਸਰਾਮ ਹੈ ਕਰਾ ਤੇ। ਕਰਤਾਰਾ ਉਚਾਰਨ ਕਰਨਾ ਹੈ, ਕੱਕਾ ਤੇ ਰਾਰਾ, ਕਰਤਾਰਾ। ਜਬ ਉਦਕਰਖ, ਇਹ ਇਕੱਠੇ ਉਚਾਰਨ ਕਰਨਾ ਹੈ, ਉਦਕਰਖ। ਜਬ ਉਦਕਰਖ ਕਰਾ ਕਰਤਾਰਾ। ਪ੍ਰਜਾ, ਪ੍ਰਜਾ ਉਚਾਰਨ ਕਰਨਾ, ਆਪਾਂ ਪਿੱਛੇ ਵੀ ਪੜ੍ਹ ਕੇ ਗਏ ਸਾਂ ਕਿ ਇਸ ਨੂੰ ਪਰਜਾ ਨਹੀਂ ਪੜ੍ਹਨਾ, ਪ੍ਰਜਾ ਬੋਲਣਾ, ਪੈਰ ਵਿੱਚ ਰਰ ਲੱਗਾ ਹੈ। ਪਰਜਾ ਤਾਂ ਬਣੇਗਾ ਜੇ ਪੂਰਾ ਰਰ ਲੱਗਾ ਹੋਵੇਗਾ। ਇੱਥੇ ਰਰ ਲੱਗਾ ਅੱਧਾ ਪੈਰ ਵਿੱਚ। ਪ੍ਰਜਾ ਜਲਦੀ ਦੇ ਨਾਲ ਉਚਾਰਨ ਕਰਨਾ ਹੈ। ਪ੍ਰਜਾ ਧਰਤ, ਇੱਥੇ ਧਰਤ ਤੇ ਵਿਸਰਾਮ ਲਾਉਣਾ ਹੈ। ਪ੍ਰਜਾ ਧਰਤ ਤਬ ਦੇਹ ਅਪਾਰਾ। ਤਬ ਦੇਹ, ਦੇਹ ਨਹੀਂ ਪੜ੍ਹਨਾ। ਜੇ ਦੇਹ ਪੜ੍ਹਦੇ ਆ ਇੱਥੇ ਸਿਹਾਰੀ ਵੀ ਲੱਗਦੀ ਆ ਹਾਹੇ ਨੂੰ, ਪਰ ਇੱਥੇ ਜਿਹੜਾ ਹਾਹਾ ਇਹ ਮੁਕਤਾ ਹੈ। ਤਬ ਦੇਹ, ਦੇਹ ਅਪਾਰਾ, ਅਪਾਰਾ ਉਚਾਰਨ ਕਰਨਾ ਹੈ। ਧਰਤ ਤੇ ਵਿਸਰਾਮ ਲਾਉਣਾ ਹੈ, ਤਬ ਦੇਹ ਅਪਾਰਾ। ਸਮਝ ਲੱਗੀ ਨਾ?
ਹਾਂਜੀ।
ਹਾਂ। ਜਬ ਆ ਕਰਖ, ਆ ਕਰਖ ਉਚਾਰਨ ਕਰਨਾ ਹੈ, ਐੜੇ ਨੂੰ ਇੱਥੇ ਕੰਨਾ ਲੱਗਾ ਹੈ। ਆ ਕਰਖ, ਅਕਰਖ ਨਹੀਂ ਬੋਲਣਾ। ਜੇ ਅਕਰਖ ਬੋਲਦੇ ਆ ਤੇ ਕੰਨਾ ਕੱਟਿਆ ਜਾਂਦਾ ਹੈ। ਜਬ ਆ ਕਰਖ,
ਆ ਕਰਖ,
ਹਾਂ ਆ ਕਰਖ, ਐੜੇ ਕੰਨਾ। ਜਬ ਆ ਕਰਖ, ਇੱਥੇ ਵਿਸਰਾਮ ਹੈ। ਕਰਤ ਹੋ ਕਬਹੂ, ਕਰਤ ਹੋ, ਇਹ ਦੋਨੇ ਵੱਖੋ ਵੱਖ ਆ। ਕਰਤ ਹੋ ਕਬਹੂ, ਕਬਹੂ ਉਚਾਰਨ ਕਰਨਾ, ਉੱਤੇ ਟਿੱਪੀ ਲੱਗੀ ਹੈ। ਕਬਹੂ ਤੇ ਦਲੈਂਕੜਾ ਦਾ ਧਿਆਨ ਦੇਣਾ ਹੈ, ਔਂਕੜ ਦੀ ਆਵਾਜ਼ ਨਹੀਂ ਕੱਢਣੀ। ਕਬਹੂ, ਕਬਹੂ,
ਕਬਹੂ,
ਹਾਂ ਇਕੱਠਾ ਹੀ ਪੜ੍ਹਨਾ, ਕਬਹੂ, ਹਾਂ।
ਕਬਹੂ।
ਤੁਮ ਮੈਂ ਮਿਲਤ, ਮਿਲਤ ਤੇ ਵਿਸਰਾਮ ਹੈ। ਤੁਸੀਂ ਇਹ ਧਿਆਨ ਦੇਣਾ, ਇੱਥੇ ਤਿੰਨ ਮੰਮੇ ਇਕੱਠੇ ਆਏ ਨੇ ਤੇ ਤਿੰਨੇ ਮੰਮੇ ਪੂਰੇ ਲੱਗੇ ਨੇ, ਪੂਰੇ ਬੋਲ ਕੇ ਜਾਣੇ। ਤੁਮ ਮੈਂ ਮਿਲਤ, ਮਿਲਤ ਤੇ ਵਿਸਰਾਮ, ਮੈਂ ਤੇ ਬਿੰਦੀ ਲੱਗੀ ਹੈ, ਮੈਂ ਬਿੰਦੀ ਲਾ ਕੇ ਉਚਾਰਨ ਕਰਨਾ।
ਠੀਕ ਹੈ।
ਤੁਮ ਮੈਂ ਮਿਲਤ ਦੇਹ ਧਾਰ ਸਭ ਹੂੰ, ਦੇਹ ਧਾਰ ਸਭ ਹੂੰ, ਸਭ ਹੂੰ ਉਚਾਰਨ ਕਰਨਾ, ਦਲੈਂਕੜ ਲੱਗੀ ਹੈ। ਸਮਝ ਲੱਗਦੀ ਪਈ ਨਾ?
ਹਾਂਜੀ।
ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਸਾਰੀ ਪੰਕਤੀ ਸਮਝ ਲੱਗ ਗਈ?
ਹਾਂਜੀ।
ਜਿਹੜੇ ਅੱਖਰ ਛੇ ਸ਼ਬਦ ਦੀ ਤੁਹਾਨੂੰ ਸਮਝ ਨਾ ਲੱਗੀ ਉਹ ਵੀ ਤੁਸੀਂ ਪੁੱਛ ਸਕਦੇ ਜੀ।
ਬਾਬੇ ਨੂੰ ਆਕਰਖ ਉਚਾਰਨ ਕਰਨਾ ਹੀ।
ਹਾਂ, ਇੱਥੇ ਇੱਕ ਲੱਗਾ ਕੰਨਾ, ਕਿਉਂਕਿ ਸੰਗਤਾਂ ਇਹ ਜਿਹੜਾ ਪਾਠ ਚੌਪਈ ਸਾਹਿਬ ਦਾ ਆਮ ਹੀ ਘਰਾਂ 'ਚ ਹੁੰਦਾ ਹੈ, ਸੰਗਤਾਂ ਸਾਰੀਆਂ ਕਰਦੇ, ਬੱਚੇ ਛੋਟੇ ਛੋਟੇ ਕਰਦੇ ਨੇ, ਪਰ ਇਹ ਲਗਾ ਮਾਤਰਾ ਛੱਡ ਜਾਂਦੀਆਂ ਸੰਗਤਾਂ, ਕਿਉਂਕਿ ਲਗਾ ਮਾਤਰਾ ਜਦੋਂ ਆਪਾਂ ਲਾ ਕੇ ਪੜਾਂਗੇ ਤੇ ਅਰਥ ਵੀ ਸਹੀ ਨਿਕਲਣਗੇ। ਜਬ ਆ ਕਰਖ, ਆ ਕਰਖ ਪੜਨਾ ਹੈ।
ਆ ਕਰਖ।
ਹਾਂ, ਐੜੇ ਕੰਨਾ ਲੱਗਾ ਹੈ। ਜਬ ਆ ਕਰਖ, ਇੱਥੇ ਵਿਸਰਾਮ, ਕਰਤ ਹੋ ਕਬਹੂ। ਸਮਝ ਲੱਗੀ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।